ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਗੁਰਦੀਪ ਸਿੰਘ, ਰਿਟਾਇਰਡ ਡੀਐਸਪੀ, ਪਿੰਡ ਚੂੜਚੱਕ, ਬਲਾਕ ਦੀਨਾਨਗਰ ਤੋਂ ਬੋਲ ਰਿਹਾ। ਮੈਂ ਕੁਛ ਇੱਕ ਆਪਣੇ ਸਰਪੰਚ ਵੀਰਾਂ ਨੂੰ ਇਹ ਸਲਾਹ ਦੇਣਾ ਚਾਹੁੰਦਾ ਕਿ ਕੋਈ ਵੀ ਜਿਹੜਾ ਕੰਮ ਕਰਨਾ, ਉਹ ਦ ਬੀ ਡੀ ਓ ਦਫ਼ਤਰੋਂ ਪਾਲਸੀ ਲੈ ਕੇ ਉਹਦੇ ਮੁਤਾਬਕ ਕੰਮ ਕਰਨਾ, ਬਗੈਰ ਪਾਲਸੀ ਦੇ ਕੋਈ ਕੰਮ ਨਹੀਂ ਕਰਨਾ। ਔਰ ਦੂਸਰਾ, ਉੱਪਰੋਂ ਗੌਰਮੈਂਟ ਦੇ ਆਰਡਰ ਨੇ ਕਿ ਜਿਹੜਾ ਕੋਈ ਵੀ ਸਮਾਨ ਤੁਸੀਂ ਖਰੀਦਣਾ, ਉਹ ਸਰਪੰਚ ਖੁਦ ਖਰੀਦੇਗਾ ਪੰਚਾਇਤ ਨੂੰ ਨਾਲ ਲੈ ਕੇ, ਔਰ ਵਧੀਆ ਖਰੀਦੇਗਾ, ਕੋਈ ਦੂਸਰਾ ਉਹ ਸਮਾਨ ਨਹੀਂ ਖਰੀਦੇਗਾ। ਔਰ ਜਿੱਥੋਂ ਤੱਕ ਹੋ ਸਕੇ ਪੂਰਾ ਸਮਾਨ ਖਰੀਦ ਕੇ ਉਹਦੀ ਵੀਡੀਓ ਬਣਾਓ ਔਰ ਉਹਦੀਆਂ ਫੋਟੋਆਂ ਆਪਣੇ ਕੋਲ ਰਿਕਾਰਡ ਦੇ ਵਿੱਚ ਰੱਖੋ, ਤਾਂ ਕਿ ਕੱਲ੍ਹ ਨੂੰ ਪੰਜਾਂ ਸਾਲਾਂ ਬਾਅਦ ਭੁੱਲ ਵੀ ਜਾਂਦੇ ਆ ਲੋਕ, ਲੇਕਿਨ ਉਹਨਾਂ ਨੂੰ ਜਿਹੜਾ ਪ੍ਰੂਫ ਕਰਨ ਵਾਸਤੇ ਤੁਹਾਡੇ ਕੋਲ ਫੋਟੋਆਂ ਹੋਣੀਆਂ ਚਾਹੀਦੀਆਂ, ਤਾਂ ਕਿ ਤੁਸੀਂ ਆਪਣਾ ਜਿਹੜਾ ਪੂਰਾ ਹਿਸਾਬ ਕਿਤਾਬ ਦੱਸ ਸਕੋ। ਬਾਕੀ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਹੈ। ਜਿਸ ਤਰ੍ਹਾਂ ਮੈਂ ਹੀ ਹਾਂ, ਮੇਰਾ ਛੇ ਹਜ਼ਾਰ ਰੁਪਈਆ ਬਿਜਲੀ ਦਾ ਬਿੱਲ ਆਉਂਦਾ ਸੀਗਾ। ਇਹਨਾਂ ਨੇ ਇਹ ਨਹੀਂ ਦੇਖਿਆ ਇਹ ਗਰੀਬ ਹੈ ਜਾਂ ਅਮੀਰ ਹੈ। ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜਿਹੜਾ ਛੇ ਸੌ ਯੂਨਿਟ ਦੋ ਮਹੀਨੇ ਦੀ ਮਾਫ ਕੀਤੀ ਹੈ। ਉਹ 'ਚ ਮੇਰਾ ਵੀ ਮਾਫ ਹੈ ਅਤੇ ਮੈਂ ਤਾਂ ਇਹਨਾਂ ਨੂੰ ਵੀ ਵੋਟ ਪਾਵਾਂਗਾ, ਕਿਉਂਕਿ ਬਹੁਤ ਵਧੀਆ ਕੰਮ ਕਰ ਰਹੇ ਨੇ। ਦੂਸਰਾ, ਹੁਣ ਜਲਦੀ ਤੋਂ ਜਲਦੀ ਜਿਹੜਾ ਬੀਬੀਆਂ ਨੂੰ ਗਿਆਰਾਂ ਸੌ ਰੁਪਈਆ ਉਹ ਮਿਲਣ ਵਾਲਾ ਹੈ, ਛੇਤੀ ਤੋਂ ਛੇਤੀ ਮਿਲ ਰਿਹਾ। ਇਹ ਬਾਕੀ ਕਰੈਪਸ਼ਨ ਦੇ ਉੱਤੇ ਔਰ ਨਸ਼ਿਆਂ ਦੇ ਉੱਤੇ ਜਿਹੜਾ ਇਹਨਾਂ ਜ਼ੋਰ ਦਿੱਤਾ, ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਹੈ ਕਿ ਕਾਫੀ ਇਹਦੇ 'ਚ ਫਰਕ ਪਿਆ ਜਿਹੜਾ ਨਸ਼ਿਆਂ ਦਾ ਸੀਗਾ, ਇਹਦੇ ਬਾਰੇ ਵੀ ਹੈ। ਬਾਕੀ ਪਿੰਡਾਂ ਨੂੰ ਗ੍ਰਾਂਟ ਬਹੁਤ ਦੇ ਰਹੇ ਨੇ। ਜਿੱਦਾਂ ਮੇਰਾ ਪਿੰਡ ਹੈ, ਮੈਂ ਆਪਣੇ ਪਿੰਡ ਵਿੱਚ ਥਾਪਰ ਮਾਡਲ ਛੱਪੜ ਜਿਹੜਾ ਬਣਾ ਤਾ, ਇੱਕ ਛੱਪੜ ਦੀ ਸਫਾਈ ਕਰਾਤੀ ਹੈ, ਦੂਸਰੇ ਦੀ ਮੈਨੂੰ ਅਪਰੂਵਲ ਆ ਗਈ ਹੈ, ਉਹ ਵੀ ਮੈਂ ਜਲਦੀ ਤੋਂ ਜਲਦੀ ਕਰਾਵਾਂਗਾ। ਇੱਕ ਸਾਡੇ ਗਰਾਊਂਡ ਦੀ, ਬੱਚਿਆਂ ਦੇ ਗਰਾਊਂਡ ਵਾਸਤੇ ਵਾਲੀਬਾਲ ਗਰਾਊਂਡ ਦੀ ਸਾਨੂੰ ਗ੍ਰਾਂਟ ਮਿਲੀ ਹੈ, ਉਹਦੇ ਵੀ ਕੰਮ ਸ਼ੁਰੂ ਕੀਤਾ ਦਾ, ਬਸ ਸਮਾਨ ਲੈਣ ਦਾ। ਉਹਦੇ ਹੁਣ ਬੜੇ ਪੋਲ ਲਵਾਉਣੇ ਆ ਚਾਰ ਚਫੇਰੇ ਅਤੇ ਨੈੱਟ ਲਵਾਉਣਾ ਅਤੇ ਪੋਲ ਲਵਾ ਕੇ ਅਤੇ ਲਾਈਟਾਂ ਲਾ ਦੇਣੀਆਂ, ਬਹੁਤ ਵਧੀਆ ਵਾਲੀਬਾਲ ਗਰਾਊਂਡ ਬਣਾ ਦੇਣੀ ਹੈ। ਇਹ ਵੀ ਉਹਨਾਂ ਦੀ ਦੇਣ ਹੈ ਆਮ ਆਦਮੀ ਪਾਰਟੀ ਦੀ। ਬਾਕੀ ਸਾਡੇ ਪਿੰਡ ਚੂੜਚੱਕ ਦੇ ਵਿੱਚ ਜਿਹੜੀ ਹੈ, ਜਿਹੜਾ ਬਹੁਤ ਸਾਰੇ ਕੰਮ ਜਿਹੜੇ ਹੋਣ ਵਾਲੇ ਆ, ਜਿੱਦਾਂ ਕਿ ਸਾਡੀ ਜਿਹੜੀ ਫਿਰਨੀ ਆ ਤਕਰੀਬਨ ਛੇ ਸੌ ਮੀਟਰ ਹੈ, ਉਹ ਕੱਚਿਆਂ ਬਰਾਬਰ ਹੈ। ਉਹ ਜਿਹੜੀ ਆ ਮੈਂ ਆਪਣੀ ਸਰਕਾਰ ਅੱਗੇ, ਆਪਣੇ ਮੰਤਰੀਆਂ ਅੱਗੇ, ਆਪਣੇ ਜ- ਪ੍ਰਧਾਨ ਸ਼ਮਸ਼ੇਰ ਸਿੰਘ ਜੀ ਅੱਗੇ ਬੇਨਤੀ ਕੀਤੀ ਹੈ ਕਿ ਸਾਨੂੰ ਜਿਹੜੀ ਹੈ ਛੇ ਸੌ ਮੀਟਰ ਜਿਹੜੀ ਫਿਰਨੀ ਹੈ, ਇਹ ਜਿਹੜੀ ਹੈ ਇਹ ਪੱਕੀ ਬਣਾਈ ਜਾਏ, ਲੁੱਕ ਵਾਲੀ ਫਿਰਨੀ ਬਣਾਈ ਜਾਏ। ਇੱਕ ਸਾਡੇ ਪਿੰਡ ਤੋਂ ਭੋਲੇ ਨੂੰ ਜਿਹੜੀ ਸੜਕ ਜਾਂਦੀ ਹੈ, ਇਹ ਤਕਰੀਬਨ ਪਾਕਿਸਤਾਨ ਦੇ ਵੇਲੇ ਦੀ ਹੈ ਔਰ ਇਹ ਕੱਚੀ ਹੈ। ਜਿੰਨੀਆਂ ਸਰਕਾਰਾਂ ਆਈਆਂ, ਸਭ ਨੂੰ ਮੈਂ ਰਿਕੁਐਸਟ ਕੀਤੀ ਹੈ ਵੀ ਇਹ ਜਿਹੜੀ ਸੜਕ ਹੈ ਬਣਨੀ ਚਾਹੀਦੀ ਹੈ। ਅਗਰ ਇਹ ਪੱਕੀ ਸੜਕ ਬਣ ਜਾਂਦੀ ਹੈ ਤਾਂ ਸਾਡੇ ਵੀਹਾਂ ਪਿੰਡਾਂ ਨੂੰ ਇਹਦਾ ਫਾਇਦਾ ਹੁੰਦਾ, ਤਾਂ ਕਿ ਪਿਛਲੇ ਪਿੰਡ ਜਿਹੜੇ ਆ ਉਹ ਆਪਣਾ ਕਮਾਦ ਜਿਹੜਾ ਲੈ ਕੇ ਸਿੱਧਾ ਪਨਿਆੜ ਮਿਲ ਨੂੰ ਜਾ ਸਕਦਾ, ਇਹਦੇ ਨਾਲ ਕਾਫੀ ਅੱਛਾ ਹੋ ਸਕਦਾ। ਬਾਕੀ ਆਮ ਆਦਮੀ ਪਾਰਟੀ ਜਾਂ ਦੂਸਰੀਆਂ ਸਰਕਾਰਾਂ ਅੱਗੇ ਵੀ ਬੜੀ ਵਾਰੀ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਜਿਹੜਾ ਮਕੌੜਾ ਪੱਤਣ ਹੈ, ਉਹ ਉੱਥੇ ਪੱਕਾ ਪੁਲ ਬਣਨਾ ਚਾਹੀਦਾ, ਤਾਂ ਕਿ ਜਿਹੜੇ ਦਰਿਆਓਂ ਪਾਰ ਰਹਿੰਦੇ ਨੇ ਸਾਡੇ ਵੀਰ, ਬੀਬੀਆਂ, ਸਾਡੀਆਂ ਭੈਣਾਂ, ਉਹਨਾਂ ਨੂੰ ਆਉਣ ਜਾਣ ਵਾਸਤੇ ਬੜੀ ਤਕਲੀਫ ਹੈ। ਹੁਣ ਪਿੱਛੇ ਜਿਹੇ ਜਿਹੜਾ ਬੇੜੀਆਂ ਦਾ ਪੁਲ ਬਣਿਆ ਸੀਗਾ, ਕੋਈ ਕਿਸਾਨ ਆਪਣਾ ਟਰੈਕਟਰ ਲੈ ਕੇ ਆ ਰਿਹਾ ਸੀਗਾ ਅਤੇ ਉੱਥੇ ਟਰੈਕਟਰ ਜਿਹੜਾ ਉਹ ਪਲਟ ਗਿਆ ਸੀਗਾ ਅਤੇ ਬੜਾ ਦੁੱਖ ਹੁੰਦਾ ਜਦੋਂ ਇਹੋ ਜਿਹੇ ਕੰਮ ਹੁੰਦੇ ਆ। ਸਰਕਾਰਾਂ ਆਉਂਦੀਆਂ ਅਤੇ ਜਾਂਦੀਆਂ ਰਹਿੰਦੀਆਂ। ਇਸ ਕਰਕੇ ਜਿਹੜਾ ਪੁਲ ਹੈ ਇਹ ਪੱਕਾ ਬਣਨਾ ਚਾਹੀਦਾ। ਦੂਸਰਾ ਮਾਈਨਿੰਗ ਦਾ ਜਿਹੜਾ ਹੈ, ਇਹਦੇ ਉੱਤੇ ਵੀ ਗੌਰਮੈਂਟ ਨੂੰ ਕੰਟਰੋਲ ਕਰਨਾ ਚਾਹੀਦਾ ਕਿ ਜਿਹੜੀ ਗਰੀਬ ਆਦਮੀਆਂ ਨੇ ਜਿੱਦਾਂ ਰੇਤ ਲੈਣੀ ਹੈ ਜਾਂ ਬਜਰੀ ਲੈਣੀ ਹੈ, ਉਹ ਕਾਫੀ ਮਹਿੰਗੀ ਹੈ। ਉਹ ਵੀ ਅਸੀਂ ਸਰਕਾਰ ਕੋਲ ਰਿਕੁਐਸਟ ਕੀਤੀ ਹੈ ਵੀ ਇਹਦੇ ਉੱਤੇ ਵੀ ਗੌਰ ਕਰੋ ਅਤੇ ਮਾਈਨਿੰਗ ਦਾ ਜਿਹੜਾ ਰੇਤ ਰੂਤ ਹੈ ਇਹ ਵੀ ਥੋੜ੍ਹੀ ਸਸਤੀ ਕਰੋ, ਇਹਦੇ ਨਾਲ ਕਾਫੀ ਫਰਕ ਪਏਗਾ। ਬਾਕੀ ਮੈਂ ਸਰਪੰਚ ਆ ਕਿ ਵਾਰ ਵਾਰ ਜੋੜ ਹੱਥ ਜੋੜ ਕੇ ਬੇਨਤੀ ਕਰਨਾ, ਸਾਰੇ ਸਰਪੰਚ ਜੇ ਮੇਰੀ ਆਵਾਜ਼ ਸੁਣਨਗੇ ਤਾਂ ਮੇਰੇ ਕੋਲ ਸਲਾਹ ਲੈਣਗੇ, ਮੈਂ ਇਹਨਾਂ ਨੂੰ ਬਿਲਕੁਲ ਦੱਸਾਂਗਾ ਜੇ ਆਪਾਂ ਕਰਪਸ਼ਨ ਖਤਮ ਕਰਨੀ ਹੈ, ਕਿੱਦਾਂ ਕਰਨੀ ਉਹ ਮੈਂ ਦੱਸਾਂਗਾ। ਸਮਾਨ ਤੁਸੀਂ ਖਰੀਦਣਾ, ਜਦੋਂ ਕੋਈ ਇਨਕੁਆਇਰੀ ਹੁੰਦੀ ਹੈ ਤਾਂ ਉਦੋਂ ਸਰਪੰਚ ਨੂੰ ਹੀ ਪੈਸੇ ਪੈਂਦੇ ਆ, ਨਾ ਕਿ ਕਿਸੇ ਸੈਕਟਰੀ ਨੂੰ, ਨਾ ਕਿ ਕਿਸੇ ਬੀ ਡੀ ਓ ਨੂੰ। ਇਸ ਕਰਕੇ ਖੁਦ ਸਮਾਨ ਖਰੀਦੋ, ਵਧੀਆ ਖਰੀਦੋ, ਰੱਬ ਨੂੰ ਜਾਨ ਦੇਣੀ ਹੈ। ਪਰਮਾਤਮਾ ਨੇ ਇਸੇ ਕਰਕੇ ਸ਼ਕਲਾਂ ਇੱਕ ਨਹੀਂ ਬਣਾਈਆਂ, ਉਹ ਡਾਇਰੀ ਭਰਦਾ ਤਾਂ ਕਿ ਗਲਤ ਜੇ ਸ਼ਕਲਾਂ ਇੱਕ ਹੁੰਦੀਆਂ ਤਾਂ ਡਾਇਰੀ ਗਲਤ ਭਰੀ ਜਾਣੀ ਸੀ। ਇਸ ਕਰਕੇ ਮਾਲਕ ਜਿਹੜੀ ਆ ਡਾਇਰੀ ਭਰਦਾ ਵੀ ਇਹ ਬੰਦਾ ਸਹੀ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ। ਇਹਨਾਂ ਚੀਜ਼ਾਂ ਵੱਲ ਆਪਣੇ ਸਾਰਿਆਂ ਸਰਪੰਚਾਂ ਨੇ ਧਿਆਨ ਦੇਣਾ ਔਰ ਵਧੀਆ ਕੰਮ ਕਰਨਾ ਔਰ ਆਪਣੇ ਪਿੰਡ ਦੀ ਤਰੱਕੀ ਕਰਨੀ ਹੈ। ਸਭ ਨੂੰ ਪਿੰਡ ਨੂੰ ਨਾਲ ਲੈ ਕੇ ਚੱਲੋ। ਆਪ ਜਿਸ ਤਰ੍ਹਾਂ ਮੈਂ ਹੀ ਹਾਂ, ਮੈਂ ਕਿਸੇ ਨਾਲ ਲੜਨ ਵਾਸਤੇ ਸਰਪੰਚ ਨਹੀਂ ਬਣਿਆ, ਮੈਂ ਆਪਣੇ ਪਿੰਡ ਦੀ ਤਰੱਕੀ ਵਾਸਤੇ ਬਣਿਆ। ਜੇ ਮੈਂ ਬਾਹਰ ਚਾਲੀ ਸਾਲ ਦੇਸ਼ ਦੀ ਸੇਵਾ ਕੀਤੀ ਹੈ, ਹੁਣ ਮੈਂ ਪੰਜ ਸਾਲ ਪਿੰਡ ਦੀ ਸੇਵਾ ਕਰਨੀ ਹੈ। ਜੇ ਮੈਨੂੰ ਕੋਈ ਗਾਲ ਵੀ ਕੱਢ ਜਾਏਗਾ, ਕੋਈ ਗੱਲ ਨਹੀਂ, ਜਿੰਦਾ ਰਹੋ, ਲੇਕਿਨ ਮੈਂ ਪਿੰਡ ਦਾ ਸੁਧਾਰ ਕਰਨਾ ਔਰ ਲੋਕਾਂ ਨੂੰ ਦੱਸਣਾ ਕਿ ਜਿਹੜਾ ਹੈ ਤਰੱਕੀ ਕਿੱਦਾਂ ਹੁੰਦੀ ਹੈ, ਇਹ ਕਰਕੇ ਦੱਸਣੀ ਹੈ। ਐਜੂਕੇਸ਼ਨ ਬਾਰੇ ਸਾਡੇ ਪਿੰਡ ਦਾ ਜਿਹੜਾ ਸਕੂਲ ਹੈ ਉਹ ਪੰਜਵੀਂ ਤੱਕ ਹੈ ਔਰ ਉਹਦੇ ਵਿੱਚ ਸਾਡੇ ਬਿਲਡਿੰਗ ਜਿਹੜੀ ਸੀ ਖਰਾਬ ਸੀ। ਮੈਂ ਉਦੋਂ ਨਹੀਂ ਵੀ ਸਰਪੰਚ ਅਤੇ ਮੈਂ ਇੱਕ ਜਿਹੜਾ ਕਮਰਾ ਉਹਨੂੰ ਮੈਂ ਅਨਯੂਜ਼ੇਬਲ ਸਰਟੀਫਿਕੇਟ ਦਵਾ ਤਾ। ਉਹਦੀ ਹੁਣ ਦੋ ਕਮਰਿਆਂ ਦੀ ਗ੍ਰਾਂਟ ਮਿਲਣ ਵਾਲੀ ਹੈ, ਅਜੇ ਆਈ ਨਹੀਂ, ਆਉਣ ਵਾਲੀ ਹੈ।
ਸਰ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਨੇ। ਸੋ ਆਪ ਜੀ ਦੀ ਅਗਵਾਈ ਦੇ ਵਿੱਚ ਅ, ਕਿਵੇਂ ਦੇਖਿਆ ਜਾਵੇ?
ਅਸੀਂ ਇਹੋ ਜਿਹਾ ਕੋਈ ਕੰਮ ਨਹੀਂ ਕਰਦੇ, ਨਾ ਕਰਨਾ। ਨਰੇਗਾ ਦੇ ਵਿੱਚ ਜਿਨ੍ਹਾਂ ਦਾ ਹੱਕ ਬਣਦਾ ਉਹਨਾਂ ਨੂੰ ਦਿਆਂਗੇ। ਇੱਥੇ ਪਿੱਛੇ ਜਿਹੜੇ ਕਈ ਇਹੋ ਜਿਹੇ ਲੋਕ ਸੀਗੇ ਜਿਹੜੇ ਘਰ ਹੀ ਜਿਹੜੇ ਤੁਰ ਵੀ ਨਹੀਂ ਸਕਦੇ, ਉਹਨਾਂ ਦੇ ਨਾਂ ਸੀਗੇ, ਮੈਂ ਉਹ ਸਾਰੇ ਕੱਟ ਦਿੱਤੇ ਆ। ਜਿਹੜੇ ਜਿਹੜੇ ਦਾ ਹੱਕ ਬਣਦਾ ਉਹਨੂੰ ਹੀ ਦਿਆਂਗੇ। ਤੱਕੜੀ ਬਰਾਬਰ ਤੋਲਣੀ ਹੈ ਆਪਾਂ ਨੇ, ਤੱਕੜੀ ਗਲਤ ਨਹੀਂ ਤੋਲਣੀ। ਮਾਲਕ ਦੀ ਅਪਾਰ ਕਿਰਪਾ, ਉਹ ਨਿਗਾਹ ਰੱਖਦੇ ਆ।
ਬਸ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ 'ਚ ਗਏ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ ਤੇ ਪੈਸੇ ਬਰਬਾਦ ਹੁੰਦੇ।
ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ, ਕਿਵੇਂ ਦੇਖਦੇ ਹੋ?
ਸਰਪੰਚ ਦੀ ਇਹ ਜ਼ਿੰਮੇਵਾਰੀ ਹੈ ਕਿ ਜੇ ਕੋਈ ਝਗੜਾ ਹੈ ਤਾਂ ਉਹਦੀ ਤਹਿ ਤੱਕ ਜਾਣਾ, ਜੇ ਪੇਪਰ ਨੇ ਪੇਪਰਾਂ ਨੂੰ ਪੜ੍ਹ ਕੇ ਅਤੇ ਉਹਦੇ ਮੁਤਾਬਕ, ਚਾਹੇ ਕੋਈ ਉਹਦਾ ਆਪਣਾ ਕਿਉਂ ਨਾ ਹੋਵੇ, ਜੋ ਸਹੀ ਹੈ ਉਹਨੂੰ ਸਹੀ ਕਹਿਣਾ, ਗਲਤ ਨੂੰ ਗਲਤ ਕਹਿਣਾ। ਇਸ ਕਰਕੇ ਕੋਈ ਪਾਰਟੀਬਾਜ਼ੀ ਨਹੀਂ ਕਰਨੀ, ਚਾਹੇ ਕੋਈ ਆਪਣਾ ਵੀ ਹੈ, ਅਗਰ ਗਲਤ ਹੈ ਤਾਂ ਉਹਨੂੰ ਮੂੰਹ 'ਤੇ ਕਹੋ ਵੀ ਤੂੰ ਗਲਤ ਹੈ। ਅਤੇ ਇਸ ਕਰਕੇ ਇਹ ਝਗੜੇ ਪਿੰਡ 'ਚ ਨਿਬੇੜਨੇ ਚਾਹੀਦੇ ਆ ਔਰ ਪਿੰਡ ਵਾਲਿਆਂ ਨੂੰ ਵੀ ਸੂਝਵਾਨ ਹੋਣਾ ਚਾਹੀਦਾ ਕਿ ਅਗਰ ਜਿਸ ਤਰ੍ਹਾਂ ਮੈਂ ਹੀ ਨਿਸ਼ਾਨਦੇਹੀ ਕਰਾਈ ਅਤੇ ਲੋਕਾਂ ਨੇ ਕਿੱਲੇ ਪੁੱਟਤੇ, ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਜੇ ਪਰਚਾ ਹੋ ਗਿਆ ਤਾਂ ਇਹਦਾ ਕੀ ਮੁੱਲ ਹੁੰਦਾ ਜਾਂ ਕੀ ਸਜ਼ਾ ਮਿਲਣੀ ਹੈ, ਕਿਉਂਕਿ ਪਿੰਡ ਵਾਲੇ ਲੋਕਾਂ ਨੂੰ ਇੰਨਾ ਗਿਆਨ ਨਹੀਂ ਹੁੰਦਾ। ਉਹਨਾਂ ਨੂੰ ਇਹਦੇ ਬਾਰੇ ਪਹਿਲਾਂ ਕੰਮ ਕਰਨ ਤੋਂ ਪਹਿਲਾਂ ਬੰਦੇ ਨੂੰ ਸੋਚਣਾ ਚਾਹੀਦਾ ਕਿ ਮੈਂ ਜੋ ਕਰਨ ਲੱਗਾ ਇਹ ਠੀਕ ਹੈ ਜਾਂ ਗਲਤ ਹੈ। ਇਹ ਇਹ ਚੀਜ਼ ਦਾ ਧਿਆਨ ਰੱਖਣਾ।
ਸਰ, ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਸੋ ਨਵੇਂ ਫਾਰਮ ਭਰੇ ਗਏ ਆ। ਤੁਹਾਡੇ ਪਿੰਡ 'ਚ ਕਿੰਨੇ ਕੱਚੇ ਕੋਠੇ ਗ੍ਰਾਂਟਾਂ, ਕਿੰਨੇ ਨਵੇਂ ਫਾਰਮ ਭਰੇ ਗਏ?
ਮੈਂ ਪੂਰੇ ਪਿੰਡ ਦਾ ਸਰਵੇ ਕਰਕੇ ਔਰ ਨਾਲ ਮੇਟ ਲੈ ਕੇ, ਨਾਲ ਸੈਕਟਰੀ ਲੈ ਕੇ, ਬਕਾਇਦਾ ਸੋਲਾਂ ਬੰਦਿਆਂ ਦੇ ਜਿਹੜੇ ਆ ਉਹ ਫਾਰਮ ਭਰਿਆ, ਹਰ ਇੱਕ ਦੇ ਘਰ ਜਾ ਕੇ ਫੋਟੋ ਖਿੱਚ ਕੇ ਗੌਰਮੈਂਟ ਨੂੰ ਭੇਜੀਆਂ ਔਰ ਉਮੀਦ ਹੈ ਕਿ ਸਾਰਿਆਂ ਦੇ ਕੱਚੇ ਕੋਠੇ ਦੀ ਗ੍ਰਾਂਟ ਆਏਗੀ। ਦੂਸਰਾ, ਮੇਰੀ ਗੌਰਮੈਂਟ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਕਈ ਗਰੀਬ ਆਦਮੀ ਹੈ ਜਿਨ੍ਹਾਂ ਨੇ ਥੋੜ੍ਹਾ ਬਹੁਤਾ ਕੋਸ਼ਿਸ਼ ਕਰਕੇ ਮਕਾਨ ਬਣਾਇਆ, ਉਹਨਾਂ ਨੂੰ ਕੱਚਿਆਂ ਕੋਠ ਉਹਨਾਂ ਨੂੰ ਰਿਪੇਅਰ ਦੀ ਗ੍ਰਾਂਟ ਜਿਹੜੀ ਹੈ ਉਹ ਜ਼ਰੂਰ ਦੇਣੀ ਚਾਹੀਦੀ ਹੈ, ਕਿਉਂਕਿ ਗੌ ਗੌਰਮੈਂਟ ਦੇ ਧਿਆਨ ਦੇ ਵਿੱਚ ਨਹੀਂ ਹੈ। ਦੂਸਰਾ, ਇੱਕ ਮੈਂ ਹੋਰ ਗੌਰਮੈਂਟ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਜ਼ਮੀਨ ਲੈਵਲ 'ਤੇ ਗੌਰਮੈਂਟ ਨੂੰ ਪਤਾ ਹੋਣਾ ਚਾਹੀਦਾ, ਕਿਸੇ ਵੀ ਪਿੰਡ ਦੇ ਵਿੱਚ ਕੋਈ ਸਫਾਈ ਸੇਵਕ ਨਹੀਂ ਹੈ। ਗੌਰਮੈਂਟ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ, ਪਿੰਡ ਵਿੱਚ ਸਫਾਈ ਸੇਵਕ ਰੱਖਣ ਵਾਸਤੇ ਉਹਦੀ ਤਨਖਾਹ ਕਿੱਥੋਂ ਆਏਗੀ, ਇਹਦੀ ਪਾਲਿਸੀ ਬਣਾਉਣੀ ਚਾਹੀਦੀ ਹੈ ਤਾਂ ਕਿ ਪਿੰਡ ਦੀ ਸਾਫ਼ ਸਫਾਈ ਰਹੇ। ਪਿੰਡ ਦੀ ਸਾਫ਼ ਸਫਾਈ ਅਤੇ ਪਿੰਡ ਦੇ ਲੋਕ ਵੀ ਤੰਦਰੁਸਤ ਰਹਿਣਗੇ। ਇਸ ਕਰਕੇ ਪੱਕਾ ਗੌਰਮੈਂਟ ਨੂੰ ਇਹਦੇ 'ਤੇ ਕਰਨਾ ਚਾਹੀਦਾ ਵੀ ਸਫਾਈ ਸੇਵਕ ਹੋਣਾ ਚਾਹੀਦਾ ਅਤੇ ਉਹਨੂੰ ਤਨਖਾਹ ਕਿੱਥੋਂ ਦੇਣੀ ਹੈ, ਉਹਦੇ ਬਾਰੇ ਉਹਦਾ ਸਾਰਾ ਬੰਦੋਬਸਤ ਹੋਣਾ ਚਾਹੀਦਾ। ਜੇ ਢੇਰੀਆਂ ਚੁੱਕਣੀਆਂ, ਉਹਦੇ ਵਾਸਤੇ ਰੇਹੜਾ ਕਿੱਥੋਂ ਆਏਗਾ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਗੌਰਮੈਂਟ ਨੂੰ ਕਰਨੀਆਂ ਚਾਹੀਦੀਆਂ ਗਰਾਊਂਡ ਲੈਵਲ 'ਤੇ।
ਲਾਸਟ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਜਿਹੜਾ ਨਸ਼ਿਆਂ ਵਿਰੁੱਧ ਗੌਰਮੈਂਟ ਨੇ ਕੰਮ ਕੀਤਾ, ਬਹੁਤ ਹੀ ਵਧੀਆ ਕੀਤਾ ਔਰ ਸਾਡੇ ਪਿੰਡ ਵਿੱਚ ਕੋਈ ਐਸਾ ਕੇਸ ਵੀ ਨਹੀਂ ਹੈ ਕਿ ਕੋਈ ਨਸ਼ਾ ਕਰਦਾ, ਕੋਈ ਐਸਾ ਨਹੀਂ ਹੈ। ਸਾਡੇ ਪਿੰਡ ਵਿੱਚ ਬਿਲਕੁਲ ਹੰਡਰਡ ਪਰਸੈਂਟ ਬਗੈਰ ਨਸ਼ੇ ਤੋਂ ਹੈ ਸਾਡਾ ਪਿੰਡ ਅਤੇ ਗੌਰਮੈਂਟ ਨੇ ਬਹੁਤ ਵਧੀਆ ਕੀਤਾ ਔਰ ਹੋਰ ਕਰਨਾ ਚਾਹੀਦਾ। ਕਈ ਅਜੇ ਪੂਰੀ ਜਗ੍ਹਾ ਨਹੀਂ ਹੋਇਆ, ਕਈਆਂ ਪਿੰਡਾਂ ਵਿੱਚ ਬਹੁਤ ਅਜੇ ਵੀ। ਉਹ ਗੌਰਮੈਂਟ ਨੂੰ ਆਪਣੀ ਇੰਟੈਲੀਜੈਂਸ ਏਜੰਸੀਆਂ ਜਿਹੜੀਆਂ ਉਹਨੂੰ ਮਜ਼ਬੂਤ ਕਰਨਾ ਚਾਹੀਦਾ ਅਤੇ ਤਾਂ ਕਿ ਇੰਟੈਲੀਜੈਂਸ ਏਜੰਸੀਆਂ ਦੱਸਣ ਵੀ ਕਿਹੜੇ ਪਿੰਡ ਵਿੱਚ ਨਸ਼ਾ ਵਿਕਦਾ, ਕਿੱਥੇ ਵਿਕਦਾ, ਉਹ ਉਹਨਾਂ ਦੇ ਬਾਰੇ ਗੌਰਮੈਂਟ ਨੂੰ ਇਨਫੋਰਮੇਸ਼ਨ ਮਿਲਣੀ ਚਾਹੀਦੀ ਹੈ, ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ।